ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਭਾਗੀ ਕੇ, ਜੋ ਇਹ ਸਥਾਨ ਵੱਡੇ ਘੱਲੂਘਾਰੇ ਦੇ ਨਾਲ ਸੰਬੰਧਿਤ, ਜੋ ਕੁੱਪਰੀਠੇ ਦੀ ਧਰਤੀ ਤੋਂ ਅਹਿਮਦ ਸ਼ਾਹ ਅਬਦਾਲੀ ਨੇ ਦੋ ਲੱਖ ਫੌਜ ਦੇ ਨਾਲ ਕੁੱਪਰੀਠੇ ਦੀ ਧਰਤੀ ਤੇ ਪਝੱਤਰ ਹਜ਼ਾਰ ਸਿੰਘ ਸਿੰਘਣੀਆਂ, ਭੁਜੰਗੀਆਂ, ਮਾਤਾਵਾਂ, ਬੱਚੀਆਂ ਦੇ ਉੱਪਰ ਹਮਲਾ ਕੀਤਾ। ਸਿੰਘ ਆਪਣੇ ਪਰਿਵਾਰਾਂ ਨੂੰ ਬਚਾਉਂਦੇ ਹੋਏ ਲੜਦੇ ਲੜਦੇ ਕੁਤਬਾ ਬਾਹਮਣੀਆਂ ਤੇ ਮੂਮ ਗਹਿਣਾ, ਉੱਥੇ ਫਿਰ ਹਠੂਰ ਪਾਣੀ ਦੀ ਢਾਬ ਸੀ, ਸਿੰਘਾਂ ਨੇ ਉਹ ਢਾਬ ਤੇ ਕਬਜ਼ਾ ਕਰਿਆ, ਪਾਣੀ ਪੀਤਾ, ਜਲ ਛਕਿਆ। ਉੱਥੇ ਬੜਾ ਘਮਸਾਨ ਦਾ ਯੁੱਧ ਹੋਇਆ। ਉਸ ਸਥਾਨ ਤੇ ਜੋ ਇਸ ਸਥਾਨ ਤੇ ਆਏ ਨੇ ਬਾਬਾ ਬਖਸੀਸ਼ ਸਿੰਘ ਜੀ, ਉਹਨਾਂ ਦਾ ਲੜਦੇ ਲੜਦਿਆਂ ਦਾ ਜਿਹੜਾ ਸੀ ਸੀਸ ਉਹ ਧੜ ਨਾਲੋਂ ਵੱਖਰਾ ਹੋ ਗਿਆ, ਕੱਟਿਆ ਗਿਆ। ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਲੜਦੇ ਜਿਹੜੀ ਜਗ੍ਹਾ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਮੱਲੋ ਸ਼ਹੀਦ। ਮੱਲੋ ਸ਼ਹੀਦ ਤਾਂ ਪਿਆ, ਇੱਥੇ ਜੰਗਲ ਹੈ, ਉਹ ਤੁਹਾਨੂੰ ਦਿਖਾਇਆ ਜਾਵੇਗਾ। ਇਹਦੇ ਵਿੱਚ ਵੱਡੇ ਵੱਡੇ ਬੇਰੀਆਂ ਦੇ ਮੱਲੇ ਆ, ਉਹ ਮੱਲਿਆਂ ਕਰਕੇ ਇਹਦਾ ਨਾਂ ਮੱਲੋ ਸ਼ਹੀਦ ਵੱਜਦਾ, ਨਾਂ ਪੈ ਗਿਆ ਗੁਰੂ ਘਰ ਦਾ ਨਾਂ। ਪਰ ਜਿਹੜਾ ਇਤਿਹਾਸ ਹੈ, ਉਹ ਇਤਿਹਾਸ ਹੈ ਬਾਬਾ ਬਖਸੀਸ਼ ਸਿੰਘ ਜੀ, ਜੋ ਬਿਨਾਂ ਸੀਸ ਤੋਂ ਲੜੇ, ਹਠੂਰ ਤੋਂ ਅੱਠ ਕਿਲੋਮੀਟਰ ਪੈਂਦਾ, ਲੜਦੇ ਲੜਦੇ ਇੱਥੇ ਆ ਗਏ। ਆਓ ਇੱਥੇ ਬਾਬਾ ਅਮਰ ਸਿੰਘ ਜੀ, ਫਿਰ ਬਾਬਾ ਕੁਲਦੀਪ ਸਿੰਘ ਜੀ ਆਪਣੇ ਉੱਨੀ ਤੋਂ ਲੈ ਕੇ ਇਹ ਸੇਵਾ ਦਾਸ ਕੋਲੇ ਆ ਤੇ ਸੰਗਤਾਂ ਦਾ ਬੜਾ ਸਹਿਯੋਗ ਹੈ। ਜਿਹੜੇ ਸਾਡੇ ਬਾਹਰ ਐਨ ਆਰ ਆਈ ਵੀਰ ਬੈਠੇ ਆ, ਸਾਡੇ ਸਾਰੇ ਪਰਿਵਾਰ ਬਾਹਰ ਬੈਠੇ ਆ, ਉਹ ਬੜੀ ਸੇਵਾ ਕਰਦੇ ਆ।
ਤਾਂ ਕਰਕੇ ਆਓ ਜੋ ਅੱਜ ਆਪਾਂ ਮੀਡੀਆ ਦੇ ਜ਼ਰੀਏ ਜੋ ਖਾਲਸੇ ਦਾ ਜਨਮ ਦਿਹਾੜਾ, ਵਿਸਾਖੀ ਦਾ ਦਿਹਾੜਾ ਕੱਲ੍ਹ ਨੂੰ ਹੈ, ਅਸੀਂ ਸਾਰੀ ਸੰਗਤ ਨੂੰ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਜੋ ਖਾਲਸੇ ਦੇ ਜਨਮ ਦਿਹਾੜੇ ਦੇ ਤੇ ਵਿਸਾਖੀ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਸਤਿਗੁਰੂ ਕਿਰਪਾ ਕਰੇ। ਬਾਕੀ ਬੇਨਤੀ ਵੀ ਕਰਦੇ ਹਾਂ ਭਾਈ ਕਿ ਕਲਗੀਆਂ ਵਾਲੇ ਪਾਤਸ਼ਾਹ ਦਾ ਬਚਨ ਹੈ, ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਆਪ ਆਪਾਂ ਨਵੀਂ ਜਨਰੇਸ਼ਨ ਨੂੰ ਅਤੇ ਆਪਾਂ ਨਸ਼ਿਆਂ ਤੋਂ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਜੋ ਪੰਜਾਂ ਦਰਿਆਵਾਂ ਦੀ ਧਰਤੀ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਸਤਿਗੁਰੂ ਜੀ ਆਪਾਂ ਨੂੰ ਸਮਝਾਉਂਦੇ ਨੇ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਇਹ ਨਸ਼ਿਆਂ ਦੀ ਦਲਦਲ ਵਿੱਚ ਆਪਾਂ ਡੁੱਬਦੇ ਜਾ ਰਹੇ ਹਾਂ। ਲੋੜ ਹੈ ਅੱਜ ਕੱਲ੍ਹ ਆਪਾਂ ਆਪ ਜੋੜੋ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਾਂ ਨੂੰ ਨਸ਼ਿਆਂ ਤੋਂ ਪਹਿਲਾਂ ਹੀ ਬਚਾਇਆ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਆਪਾਂ ਨੂੰ ਵਰ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਆਪਾਂ ਨੂੰ ਆਪਣਾ ਪੁੱਤਰ ਬਣਾਇਆ ਭਾਈ, ਤਾਂ ਕਰਕੇ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਪੁੱਤਰੀਆਂ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਦੁਬਾਰਾ ਗੁਰਦੁਆਰਾ ਮੱਲੋ ਸ਼ਹੀਦ ਤੋਂ, ਜੋ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਦਾ ਸਥਾਨ ਹੈ, ਵੱਡੇ ਘੱਲੂਘਾਰੇ ਦੇ ਸ਼ਹੀਦ, ਉਹਨਾਂ ਸ਼ਹੀਦਾਂ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਖਾਲਸੇ ਦੇ ਜਨਮ ਦਿਨ ਦੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਭਾਗੀ ਕੇ, ਜੋ ਇਹ ਸਥਾਨ ਵੱਡੇ ਘੱਲੂਘਾਰੇ ਦੇ ਨਾਲ ਸੰਬੰਧਿਤ, ਜੋ ਕੋਪਰੀਟੇ ਦੀ ਧਰਤੀ ਤੋਂ ਅਹਿਮਦ ਸ਼ਾਹ ਅਬਦਾਲੀ ਨੇ ਦੋ ਲੱਖ ਫੌਜ ਦੇ ਨਾਲ ਕੋਪਰੀਟੇ ਦੀ ਧਰਤੀ ਤੇ ਪਚੱਤਰ ਹਜ਼ਾਰ ਸਿੰਘ ਸਿੰਘਣੀਆਂ, ਚੰਗੀਆਂ ਮਾਤਾਵਾਂ, ਬੱਚੀਆਂ ਦੇ ਉੱਪਰ ਹਮਲਾ ਕੀਤਾ। ਸਿੰਘ ਆਪਣੇ ਪਰਿਵਾਰਾਂ ਨੂੰ ਬਚਾਉਂਦੇ ਹੋਏ ਲੜਦੇ ਲੜਦੇ ਕੁਤਬਾ ਬਾਹਮਣੀਆਂ ਤੇ ਮੂਮ ਗਹਿਣਾ, ਉੱਥੇ ਫਿਰ ਹਠੂਰ ਪਾਣੀ ਦੀ ਢਾਬ ਸੀ, ਸਿੰਘਾਂ ਨੇ ਉਹ ਢਾਬ ਤੇ ਕਬਜ਼ਾ ਕਰਿਆ, ਪਾਣੀ ਪੀਤਾ, ਜਲ ਛਕਿਆ। ਉੱਥੇ ਬੜਾ ਘਮਸਾਨ ਦਾ ਯੁੱਧ ਹੋਇਆ। ਉਸ ਸਥਾਨ ਤੇ ਜੋ ਇਸ ਸਥਾਨ ਤੇ ਆਏ ਨੇ ਬਾਬਾ ਬਖਸੀਸ਼ ਸਿੰਘ ਜੀ, ਉਹਨਾਂ ਦਾ ਲੜਦੇ ਲੜਦਿਆਂ ਦਾ ਜਿਹੜਾ ਸੀ ਸੀਸ ਉਹ ਧੜ ਨਾਲੋਂ ਵੱਖਰਾ ਹੋ ਗਿਆ, ਕੱਟਿਆ ਗਿਆ। ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਲੜਦੇ ਜਿਹੜੀ ਜਗ੍ਹਾ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਮੱਲੋ ਸ਼ਹੀਦ। ਮੱਲੋ ਸ਼ਹੀਦ ਤਾਂ ਪਿਆ, ਇੱਥੇ ਜੰਗਲ ਹੈ, ਉਹ ਤੁਹਾਨੂੰ ਦਿਖਾਇਆ ਜਾਵੇਗਾ। ਇਹਦੇ ਵਿੱਚ ਵੱਡੇ ਵੱਡੇ ਬੇਰੀਆਂ ਦੇ ਮੱਲੇ ਆ, ਉਹ ਮੱਲਿਆਂ ਕਰਕੇ ਇਹਦਾ ਨਾਂ ਮੱਲੋ ਸ਼ਹੀਦ ਵੱਜਦਾ, ਨਾਂ ਪੈ ਗਿਆ ਗੁਰੂ ਘਰ ਦਾ ਨਾਂ। ਪਰ ਜਿਹੜਾ ਇਤਿਹਾਸ ਹੈ, ਉਹ ਇਤਿਹਾਸ ਹੈ ਬਾਬਾ ਬਖਸ਼ੀਸ਼ ਸਿੰਘ ਜੀ, ਜੋ ਬਿਨਾਂ ਸੀਸ ਤੋਂ ਲੜੇ, ਹਠੂਰ ਤੋਂ ਅੱਠ ਕਿਲੋਮੀਟਰ ਪੈਂਦਾ, ਲੜਦੇ ਲੜਦੇ ਇੱਥੇ ਆ ਗਏ। ਆਓ ਇੱਥੇ ਬਾਬਾ ਅਮਰ ਸਿੰਘ ਜੀ, ਫਿਰ ਬਾਬਾ ਕੁਲਦੀਪ ਸਿੰਘ ਜੀ, ਆਪਣੇ ਉੱਨੀ ਤੋਂ ਲੈ ਕੇ ਇਹ ਸੇਵਾ ਦਾਸ ਕੋਲੇ ਆ ਤੇ ਸੰਗਤਾਂ ਦਾ ਬੜਾ ਸਹਿਯੋਗ ਹੈ। ਜਿਹੜੇ ਸਾਡੇ ਬਾਹਰ ਐਨ ਆਰ I ਵੀਰ ਬੈਠੇ ਆ, ਸਾਡੇ ਸਾਰੇ ਪਰਿਵਾਰ ਬਾਹਰ ਬੈਠੇ ਆ, ਉਹ ਬੜੀ ਸੇਵਾ ਕਰਦੇ ਆ।
ਤਾਂ ਕਰਕੇ ਆਓ ਜੋ ਅੱਜ ਆਪਾਂ ਮੀਡੀਆ ਦੇ ਜ਼ਰੀਏ ਜੋ ਖਾਲਸੇ ਦਾ ਜਨਮ ਦਿਹਾੜਾ, ਵਿਸਾਖੀ ਦਾ ਦਿਹਾੜਾ ਕੱਲ੍ਹ ਨੂੰ ਹੈ, ਅਸੀਂ ਸਾਰੀ ਸੰਗਤ ਨੂੰ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਜੋ ਖਾਲਸੇ ਦੇ ਜਨਮ ਦਿਹਾੜੇ ਦੇ ਤੇ ਵਿਸਾਖੀ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਸਤਿਗੁਰੂ ਕਿਰਪਾ ਕਰੇ। ਬਾਕੀ ਬੇਨਤੀ ਵੀ ਕਰਦੇ ਹਾਂ ਭਾਈ ਕਿ ਕਲਗੀਆਂ ਵਾਲੇ ਪਾਤਸ਼ਾਹ ਦਾ ਬਚਨ ਹੈ, ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਆਪ ਆਪਾਂ ਨਵੀਂ ਜਨਰੇਸ਼ਨ ਨੂੰ ਅਤੇ ਆਪਾਂ ਨਸ਼ਿਆਂ ਤੋਂ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਜੋ ਪੰਜਾਂ ਦਰਿਆਵਾਂ ਦੀ ਧਰਤੀ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਸਤਿਗੁਰੂ ਜੀ ਆਪਾਂ ਨੂੰ ਸਮਝਾਉਂਦੇ ਨੇ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਚਾਹੇ ਡੂਬੀ ਅਲੇ। ਇਹ ਨਸ਼ਿਆਂ ਦੀ ਦਲਦਲ ਵਿੱਚ ਆਪਾਂ ਡੁੱਬਦੇ ਜਾ ਰਹੇ ਹਾਂ। ਲੋੜ ਹੈ ਅੱਜ ਕੱਲ੍ਹ ਆਪਾਂ ਆਪ ਜੁੜੋ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਾਂ ਨੂੰ ਨਸ਼ਿਆਂ ਤੋਂ ਪਹਿਲਾਂ ਹੀ ਬਚਾਇਆ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਆਪਾਂ ਨੂੰ ਵਰ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਆਪਾਂ ਨੂੰ ਆਪਣਾ ਪੁੱਤਰ ਬਣਾਇਆ ਭਾਈ, ਤਾਂ ਕਰਕੇ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਪੁੱਤਰੀਆਂ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਦੁਬਾਰਾ ਗੁਰਦੁਆਰਾ ਮੱਲੋ ਸ਼ਹੀਦ ਤੋਂ, ਜੋ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਦਾ ਸਥਾਨ ਹੈ, ਵੱਡੇ ਘੱਲੂਘਾਰੇ ਦੇ ਸ਼ਹੀਦ, ਉਹਨਾਂ ਸ਼ਹੀਦਾਂ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਖਾਲਸੇ ਦੇ ਜਨਮ ਦਿਨ ਦੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।